ਅੱਜ ਅਸੀਂ ਸਾਰੀਆਂ ਜਥੇਬੰਦੀਆਂ ਦਾ ਔਰ ਸਾਰੇ ਫੋਰਸਾਂ ਦਾ ਧੰਨਵਾਦ ਕਰਦੇ ਹਾਂ, ਦਲਿਤ ਸਮਾਜ ਤੋਂ ਜਿਹੜੀਆਂ ਸੀਗੀਆਂ ਸਾਡੇ ਨਾਲ। ਅੱਜ ਭਰਵਾਂ ਹੁੰਗਾਰਾ ਮਿਲਿਆ ਆਦਮਪੁਰ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ। ਔਰ ਸਾਡੇ ਨਾਲ ਰਵੀ ਚੁੰਬਰ ਜੀ ਔਰ ਸਤਨਾਮ ਜੀ ਔਰ ਮੰਨਾ ਮਾਨਕੋ ਜੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਸਾਰਿਆਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਮਿਹਨਤ ਕੀਤੀ, ਸਾਰੇ ਸ਼ਹਿਰ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪਣੇ ਧਰਨੇ ਦੀ ਤੁਸੀਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਧਰਨਾ ਲੱਗਾ ਗਿਆ?
ਮਤਲਬ 9 ਵਜੇ ਤੋਂ ਲੈ ਕੇ ਜੀ 5 ਵਜੇ ਤੱਕ ਬਾਜ਼ਾਰ ਬੰਦ ਰਹੇਗਾ।
ਜੀ, ਤੇ ਆਪਣੇ ਬਾਜ਼ਾਰ ਵਿੱਚ ਦੁਕਾਨਦਾਰਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ?
ਦੁਕਾਨਦਾਰਾਂ ਦਾ ਸਹਿਯੋਗ ਬਹੁਤ ਵਧੀਆ ਸੀਗਾ ਜੀ। ਅਸੀਂ ਵੀ ਉਹਨਾਂ ਦੇ ਹੱਥ ਜੋੜਦੇ ਸੀ, ਉਹਨਾਂ ਨੇ ਵੀ ਸਾਡੇ ਹੱਥ ਜੋੜ ਕੇ ਸਾਡੀ ਬੇਨਤੀ ਕਬੂਲ ਕੀਤੀ, ਆਪਣੀਆਂ ਦੁਕਾਨਦਾਰਾਂ ਬੰਦ ਰੱਖੀਆਂ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੋ ਕਿ ਤੁਸੀਂ ਸਾਡੇ ਕੋਲ ਆਏ ਹੋ ਸਾਡੀ ਬਾਈਟ ਲਈ। ਧੰਨਵਾਦ।
ਮੈਂ ਗੁਰਮੇਲ ਸਿੰਘ ਜੀ, ਭਾਰਤ ਰਤਨ ਡਾ. ਭੀਮ ਰਾਓ ਅੰਬੇਦਕਰ ਮਿਸ਼ਨ ਵੈਲਫੇਅਰ ਸੁਸਾਇਟੀ ਪਿੰਡ ਮਾਨਕੋ ਤੋਂ, ਜੋ ਆਪਣੇ 26 ਜਨਵਰੀ ਨੂੰ ਜੋ ਸ਼ਰਾਰਤ ਕੀਤੀ ਗਈ ਹੈ, ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ ਕੀਤੀ ਗਈ ਆ, ਉਹਦੇ ਸੰਬੰਧ ਵਿੱਚ ਅੱਜ ਅਸੀਂ ਆਦਮਪੁਰ ਦੇ ਹਲਕੇ ਦੇ ਵਿੱਚ ਤੇ ਬਾਬਾ ਸਾਹਿਬ ਟਾਈਗਰ ਫੋਰਸ ਤੇ ਮਾਨਕੋ ਤੋਂ ਮੰਨਾ ਸਾਹਿਬ ਪ੍ਰਧਾਨ ਜੀ ਤੇ ਹੋਰ ਸਾਰੀ ਜਥੇਬੰਦੀਆਂ ਸਹਿਯੋਗ ਨਾਲ ਜੋ ਬੰਦ ਕਰਾਉਣ ਦੀ ਕੋਸ਼ਿਸ਼ ਕਰਨ ਲੱਗੇ ਸੀ, ਪਰ ਸ਼ਹਿਰ ਵਾਸੀਆਂ ਵੱਲੋਂ ਦੇਖਿਆ ਗਿਆ ਕਿ ਉਹਨਾਂ ਵੱਲੋਂ ਆਪਣੇ ਆਪ ਹੀ ਬਹੁਤ ਸਹਿਯੋਗ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਗਿਆ। ਤੇ ਅੱਜ ਦੇਖਿਆ ਪੂਰਾ ਆਦਮਪੁਰ ਜੋ ਬਾਬਾ ਸਾਹਿਬ ਜੀ ਦੇ ਨਾਲ ਉਹਨਾਂ ਛੇੜਛਾੜ ਕੀਤੀ ਆ, ਉਹਦੇ ਰੋਸ ਵਿੱਚੋਂ ਸਾਰੀ ਪਬਲਿਕ ਨੇ ਆਪਣੇ ਵੱਲੋਂ ਰੋਸ ਜ਼ਾਹਰ ਕਰਕੇ ਦੁਕਾਨਾਂ ਬੰਦ ਕੀਤੀਆਂ ਹੋਈਆਂ ਆ।
ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਈ ਧਰਨਾ
ਇਸ ਤਰ੍ਹਾਂ ਦੀ ਅਸੀਂ ਜੋ ਸ਼ਹਿਰ ਵਿੱਚ ਦੇਖਿਆ ਵੀ ਹੈਗਾ ਆ, ਸਿਰਫ ਦੁਕਾਨਾਂ ਬੰਦ ਆ, ਪਬਲਿਕ ਦੇ ਆਉਣ ਜਾਣ ਦੇ ਸਾਧਨ ਹੈ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਪਾਈ ਗਈ ਆ, ਤਾਂ ਜੋ ਪਬਲਿਕ ਪਰੇਸ਼ਾਨ ਨਾ ਹੋਵੇ। ਪਰ ਇੰਨਾ ਹੀ ਸਾਨੂੰ ਬੜੀ ਖੁਸ਼ੀ ਹੈਗੀ ਆ ਵੀ ਸਾਰੇ ਜੋ ਵੀ ਆਦਮਪੁਰ ਦੇ ਵਾਸੀ ਹੈਗੇ ਆ, ਜਿਨ੍ਹਾਂ ਆਪਣੇ ਆਪ ਦੁਕਾਨਾਂ ਬੰਦ ਕਰਕੇ ਸਾਡਾ ਸਾਥ ਦਿੱਤਾ ਆ ਔਰ ਬਾਕੀ ਸਾਰੀਆਂ ਜਥੇਬੰਦੀਆਂ ਸਾਥ ਦਿੱਤਾ ਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰ ਇਹ ਵੀ ਅੱਗੇ ਸਰਕਾਰ ਅੱਗੇ ਅਰਜ਼ ਕਰਦੀ, ਜੋ ਸ਼ਰਾਰਤੀ ਅਨਸਰ ਜੋ ਸਾਹਮਣੇ ਆ, ਜੋ ਪਿੱਛੇ ਲੁਕੇ ਹੋਏ ਹੈਗੇ ਆ, ਉਹਨਾਂ ਨੇ ਪਹਿਚਾਣ ਕੇ ਜੋ ਵੀ ਸਜ਼ਾ ਬਣਦੀ ਉਹ ਦਿੱਤੀ ਜਾਵੇ।
ਕਰਕੇ ਉਸ ਚੱਕਰ ਦੇ ਵਿੱਚ ਅਸੀਂ ਰੋਸ ਮਾਰਚ ਰੱਖਿਆ ਅੱਜ ਕਿ ਉਹ ਕਾਨੂੰਨ ਦੀ ਸਹਾਇਤਾ ਸਾਨੂੰ ਮਿਲ ਸਕੇ ਤੇ ਉਹ ਜਿੰਨੇ ਵੀ ਸ਼ਰਾਰਤੀ ਅਨਸਰ ਆ ਉਹ ਗ੍ਰਿਫਤਾਰ ਹੋ ਸਕਣ, ਉਹਦੇ ਪਿੱਛੇ ਕਿਹਦਾ ਹੱਥ ਆ ਉਹ ਸਾਨੂੰ ਪਤਾ ਲੱਗ ਸਕੇ। ਹਾਂਜੀ, NS ਦਾ ਪਰਚਾ ਕੱਟਿਆ ਜਾਵੇ।
ਜੈ ਗੁਰਦੇਵ, ਧੰਨਵਾਦ। 26 ਜਨਵਰੀ ਵਾਲੇ ਦਿਨ ਹੀ ਜਿਹੜਾ ਇਹ ਕਾਂਡ ਹੋਣਾ ਬਹੁਤ ਹੀ ਨਿੰਦਣਯੋਗ ਆ ਤੇ ਉਹ ਜਿਹੜਾ ਸ਼ਰਾਰਤੀ ਅਨਸਰ ਆ ਗ੍ਰਿਫਤਾਰ ਤਾਂ ਹੋ ਗਿਆ, ਪਰ ਉੱਤੇ ਜਿਹੜੀ NSA ਲਾਈ ਜਾਵੇ। ਤੇ ਅਸੀਂ ਬਾਕੀ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਮਾਰਕੀਟ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਸਹਿਯੋਗ ਪੂਰਾ ਦਿੱਤਾ। ਸੋ ਜੈ ਗੁਰਦੇਵ, ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ ਜੀ। 26 ਜਨਵਰੀ, ਉਹ ਵੀ ਗਣਤੰਤਰ ਦਿਵਸ ਤੇ, ਜਿਸ ਦਿਨ ਸੰਵਿਧਾਨ ਲਾਗੂ ਹੋਇਆ ਸੀ, ਸੰਵਿਧਾਨ ਵੀ ਡਾਕਟਰ BR Ambedkar Sahib ji ਨੇ ਜੋ ਲਿਖਿਆ ਸੀਗਾ, ਉਸੇ ਦਿਨ ਉਹਨਾਂ ਦਾ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਤੇ ਸੰਵਿਧਾਨ ਨੂੰ ਜਾਲਿਆ ਗਿਆ। ਉਹਦਾ ਸਾਨੂੰ ਬਹੁਤ ਰੋਸ ਆ। ਉਸੇ ਰੋਸ ਵਜੋਂ ਅਸੀਂ ਅੱਜ ਪੂਰੇ ਪੰਜਾਬ ਭਰ ਦੀ ਕਾਲ ਆ, ਉਸ ਪੰਜਾਬ ਦੀ ਕਾਲ ਦੇ ਨਾਲ ਹੀ ਅਸੀਂ ਅੱਜ ਆਦਮਪੁਰ ਬੰਦ ਕਰਵਾਇਆ ਹੈ। ਆਦਮਪੁਰ ਵਾਲਿਆਂ ਨੇ ਸਾਡਾ ਪੂਰਾ ਸਹਿਯੋਗ ਕੀਤਾ ਹੈ। DSP ਸਾਹਿਬ, SHO ਸਾਹਿਬ, ਬਾਕੀ ਮੁਲਾਜ਼ਮਾਂ ਨੇ ਪੂਰਾ ਸਾਡਾ ਸਹਿਯੋਗ ਕੀਤਾ ਹੈ। ਜਿੰਨੀਆਂ ਜਥੇਬੰਦੀਆਂ ਸਾਡੀਆਂ ਸਾਰੀਆਂ ਅੱਜ ਇਕੱਠੀਆਂ ਹੋਈਆਂ ਨੇ ਤੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਇੱਕ ਤਾਂ ਉਹਨੂੰ NSA ਲਗਾਇਆ ਜਾਵੇ, ਦੂਸਰਾ ਉਹਦੇ ਪਿੱਛੇ ਕਿਹੜਾ ਸ਼ਰਾਰਤੀ ਅਨਸਰ ਆ, ਉਹ ਸਾਹਮਣੇ ਆਇਆ ਜਾਵੇ। ਮੁੜ ਕੇ ਇਸ ਕਿਸਮ ਦੀ ਕੋਈ ਸ਼ਰਾਰਤ ਨਾ ਕੀਤੀ ਜਾਵੇ ਸਾਡੇ ਰਹਿਬਰਾਂ ਨਾਲ। ਅਸੀਂ ਚਾਹੁੰਦੇ ਹਾਂ ਵੀ ਹਰੇਕ ਦੇ ਮਨ ਦੇ ਵਿੱਚ ਇਹ ਡਰ ਜ਼ਰੂਰ ਹੋਵੇ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜੋ 26 ਜਨਵਰੀ ਦਿਨ ਅੰਮ੍ਰਿਤਸਰ ਵਿਖੇ ਘਟਨਾ ਹੋਈ ਹੈ, ਬਹੁਤ ਹੀ ਨਿੰਦਣਯੋਗ ਹੈ। ਸੋ ਅਸੀਂ ਇਹ
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿਹੜਾ ਡਾਕਟਰ ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ ਨੇ ਜਿਹੜਾ 26 ਜਨਵਰੀ 1950 ਨੂੰ ਜਿਹੜਾ ਸੰਵਿਧਾਨ ਜਿਸ ਦਿਨ ਲਾਗੂ ਹੋਇਆ ਸੀਗਾ ਤੇ ਉਸੇ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਦੇ ਨਾਲ ਛੇੜਖਾਨੀ ਕਰਨੀ ਬਹੁਤ ਹੀ ਨਿੰਦਣਯੋਗ ਆ ਸਮਾਜ ਵਿੱਚ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਵੀ ਕੋਈ ਏਜੰਸੀ ਦਾ ਬੰਦਾ ਆ, ਇਸ ਦੀ ਤਫਤੀਸ਼ ਕੀਤੀ ਜਾਵੇ ਤੇ ਇਸ ਦੇ ਉੱਪਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ, NSA ਜਿਹੜੀ ਆ, ਇਸ ਦੇ ਉੱਪਰ ਲਗਾਈ ਜਾਵੇ। ਤੇ ਅਸੀਂ ਸ਼ਹਿਰ ਵਿੱਚ ਪੂਰੇ ਦੁਕਾਨਦਾਰਾਂ ਦਾ, ਸ਼ਹਿਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੇ ਪ੍ਰਸ਼ਾਸਨ ਦਾ ਵੀ ਅਸੀਂ ਡਿਪਟੀ ਸਾਹਿਬ ਦਾ, SHO ਸਾਹਿਬ ਦਾ ਤੇ ਪੂਰੇ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ। ਸੋ ਜੈ ਗੁਰਦੇਵ, ਧੰਨ ਗੁਰਦੇਵ।
ਲੋਕ ਦੇਸ਼ ਦਾ ਸਾਥ ਦੇਣ ਡਏ ਆ, ਪ੍ਰਸ਼ਾਸਨ ਦਾ ਸਾਥ ਦੇਣ ਡਏ ਆ, ਸ਼ਾਂਤਮਈ ਢੰਗ ਦੇ ਨਾਲ ਇੱਕ ਸਾਈਡ ਤੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ। ਪਰ ਗੱਲ ਯਾਦ ਰੱਖਿਓ, ਨਾ ਹਲਕਾ ਲਵੇ ਸਰਕਾਰ ਤੇ ਨਾ ਹਲਕਾ ਲਵੇ ਪ੍ਰਸ਼ਾਸਨ। ਜੇ ਸਾਡੀ ਗੱਲ ਨੂੰ ਹਲਕਾ ਲਿਆ ਤੇ ਕੱਲ੍ਹ ਨੂੰ ਕਿਸੇ ਵੀ ਦੇਸ਼ ਦੇ ਕੋਨੇ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ ਕੁਝ ਵੀ ਕਰਨਾ ਪੈ ਜਾਵੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਫਿਰ ਸਾਤੇ ਕੋਈ ਇਤਰਾਜ਼ ਨਾ ਕੀਤਾ ਜਾਵੇ, ਫਿਰ ਜ਼ਿੰਮੇਵਾਰੀ ਸਰਕਾਰਾਂ ਤੇ ਪ੍ਰਸ਼ਾਸਨ ਦੀ ਹੋਵੇਗੀ। ਸਾਡੀ ਅੱਜ ਇਹੀ ਮੰਗ ਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਦਮਪੁਰ ਦੇ ਨਿਵਾਸੀ, ਇਲਾਕੇ ਦੇ ਨਿਵਾਸੀ ਸ਼ਾਂਤਮਈ ਤਰੀਕੇ ਨਾਲ ਮੰਗ ਕਰ ਰਹੇ ਹਾਂ ਕਿ ਜਿਹੜੇ ਵੀ ਏਜੰਸੀ ਨੇ ਜਾਂ ਜਿਹੜੇ ਲੋਕਾਂ ਨੇ ਉਹ ਜੋ ਵੀ ਸ਼ਖਸ ਹੈਗਾ ਆ, ਉਹ ਤੋਂ ਕੋਈ ਗਲਤ ਕਰਾਇਆ ਆ, ਉਹਦੇ ਖਿਲਾਫ NSA, ਦੇਸ਼ ਧਰੋਹ ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਆ। ਇਹ ਅਸੀਂ ਮੰਗ ਕਰਦੇ ਹਾਂ। ਜਿੰਨੇ ਸਾਥੀ ਆਏ ਆ ਜਾਗਦੀ ਜ਼ਮੀਰ ਵਾਲੇ, ਉਹਨਾਂ ਦਾ ਮੈਂ ਸਾਰੇ ਧੰਨਵਾਦ ਕਰਦਾ ਹਾਂ ਕਿ ਘਰਾਂ ਚੋਂ ਨਿਕਲ ਕੇ ਬਾਬਾ ਸਾਹਿਬ ਅੰਬੇਡਕਰ ਤੇ ਸੰਵਿਧਾਨ ਦੇ ਹੱਕ 'ਚ ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਆ ਔਰ ਇਹ ਜਤਾਇਆ ਆ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਅਮਨ ਪਸੰਦ ਵਾਂ, ਤਦੇ ਇੱਕ ਸਾਈਡ ਦੇ ਉੱਤੇ ਸ਼ਾਂਤੀ ਦੇ ਨਾਲ ਸਾਰੇ ਬੈਠੇ ਆ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।